ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛ ਰਹੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰੁਪਏ ਭਾਈ, ਉਹ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਕਿਰਪਾ ਕਿਰਪਾ।
ਚਲੋ ਵਧੀਆ।
ਵੇਟ ਹੀ ਬੜੀ ਕਰਾਉਂਦੇ ਜੇ ਤੁਸੀਂ ਤੇ।
ਇਹ ਤੁਹਾਨੂੰ ਪਤਾ ਹੋਣਾ ਫਿਰ ਦਿਨ ਥੋੜੇ ਛੋਟੇ ਆ, ਮਾਫੀ ਚਾਹੁੰਦੇ ਆ, ਕਾਫੀ ਦਿਨ ਪੈ ਗਏ ਇੱਧਰ ਆਉਂਦੇ ਆਉਂਦੇ ਆ।
ਹਾਂਜੀ ਹਾਂਜੀ, ਹੋਰ ਸਾਰੇ ਵੀਰਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ ਵੀਰ ਜੀ।
ਤੇ ਅੱਜ ਨਵਾਂ ਠੀਕ ਹੈ, ਨਵਾਂ ਸਾਲ ਹੈ ਅੱਜ, ਫਿਰ ਰੇਟ ਕਰ ਦਿਓ ਜਾਇਜ਼ ਜੇ।
ਇੱਕ ਨਾਲ ਜੀ ਜਾਇਜ਼ ਭਾਜੀ ਨੇ ਕੋਈ ਛੋਟੇ ਛੋਟੇ ਰੇਟ ਕਰਨੇ ਆਪਾਂ।
ਠੀਕ ਹੈ, ਚਲੋ ਇੱਕ ਵਾਰੀ ਨਾਮ ਦੱਸ ਦਿਓ ਆਪਣਾ।
ਹਾਂਜੀ, ਨਾ ਭਾਜੀ ਪ੍ਰਿਤਪਾਲ ਸਿੰਘ ਜੀ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਜੀ ਸਤੱਤਰ ਦਸ ਇਕਹੱਤਰ ਚੁਰਾਨਵੇਂ ਪਝੱਤਰ ਜੀ।
ਠੀਕ ਹੈ ਜੀ।
ਇਸੇ ਨੰਬਰ ਤੇ WhatsApp ਚੱਲਦਾ।
ਤੇ ਆਹ ਜਿਹੜੀ ਗਾਂ ਵਾ ਪਹਿਲੇ ਨੰਬਰ ਤੇ?
ਇਹਦਾ ਭਾਜੀ ਦੂਜਾ ਸੂਆ ਵਾ, ਇਹਦਾ ਵੀਹ ਬਾਈ ਕਿਲੋ ਦਾ ਰਿਕਾਰਡ ਰਿਹਾ ਤਾਜੀ ਦਾ।
ਅੱਛਾ। ਅੱਛਾ।
ਹਾਂਜੀ, ਇਹਨੂੰ ਭਾਜੀ ਇਹ ਪਰਸੋਂ ਦੀ ਹੀਟ ਤੇ ਆਈ ਆ ਤੇ ਮੈਂ ਇੱਕ ਵਾਰੀ ਟੀਕਾ ਵੀ ਕਰਾਤਾ, ਅੱਜ ਵੱਛੇ ਕੋ ਵੀ ਕਰਾਤੀ ਹੈ।
ਅੱਛਾ।
ਹਾਂਜੀ, ਉਹ ਇਹਦੇ ਕੋਲ ਦੁੱਧ ਸੀ ਨੌ ਕਿਲੋ ਪੱਕਾ, ਹੁਣ ਮੌਕੇ ਤੇ ਇਸ ਟਾਈਮ ਘਟੀ ਆ, ਬੋਲਣ ਕਰਕੇ ਘਟੀ ਆ, ਸੱਤ ਲੀਟਰ ਹੈਗਾ ਪੱਕਾ ਵੀ, ਸੱਤ ਲੀਟਰ ਪੱਕਾ ਭਾਜੀ।
ਅੱਛਾ, ਪੱਕਾ ਤੋਂ ਸੱਤ ਲੀਟਰ ਹੈਗਾ ਜੀ।
ਇਹ
ਲਿਆ ਖੋਲੋ ਫਿਰ ਤੋਰ ਦਈਏ। ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤਾਂ।
ਥਣ ਭਾਜੀ ਬਿਲਕੁਲ ਬਹੁਤ ਵਧੀਆ, ਸਾਰੀ ਸਾਫ਼ ਵੱਛੀ ਬੜੀ ਚੰਗੀ।
ਬਾਕੀ ਉਸ ਤਰ੍ਹਾਂ ਜਿਹੜੀ ਚੰਗੇ ਰਿਕਾਰਡ ਵਾਲੀ ਆ, ਸੱਜਰ ਨੇ ਦੁੱਧ ਵੀ ਚੰਗਾ ਚਵਾਇਆ ਹੋਊਗਾ, ਉਸ ਤਰ੍ਹਾਂ ਵੀ ਸਾਂਭੀ ਸੁੰਭੀ ਵੀ ਚੰਗੀ ਆ।
ਵਜਨ ਵੁਜਨ ਬੜਾ ਭਾਜੀ, ਵੱਛੀ ਰਾਜੀ ਰੂਜੀ ਪੂਰੀ ਹੈ, ਬਾਕੀ ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਥੱਲੇ ਬਹੁ ਕੋਈ ਕਹਾਣੀ ਨਹੀਂ ਹੈਗੀ।
ਤੇ ਕੀ ਰੱਖੀਏ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਇਹਦਾ ਭਾਜੀ ਬਾਈ ਹਜ਼ਾਰ ਆ, ਵੀਹ ਹਜ਼ਾਰ ਦੀ ਦੇ ਦਾਂਗੇ,
ਅੱਛਾ, ਉਹ ਕਰੀਏ ਮਾਨਤਾਨ ਹੋਰ, ਨਵਾਂ ਸਾਲ ਜੇ ਅੱਜ।
ਦੋ ਹਜ਼ਾਰ ਹੋਰ ਕਰ ਦਾਂਗੇ, ਅਠਾਰਾਂ ਹਜ਼ਾਰ ਦੀ ਦੇ ਦਾਂਗੇ ਭਾਜੀ।
ਅੱਛਾ, ਅਠਾਰਾਂ ਹਜ਼ਾਰ ਦੀ ਦੇ ਦੇ।
ਜੈਸ ਨੂੰ ਐਡੀ ਵੱਛੀ ਦਿੰਦਾ ਨੀ ਕੋਈ ਪਲੀ ਜੁੜੀ, ਦੁੱਧ ਨੌ ਲੀਟਰ ਹੀ ਕਰ ਜਾਣਾ, ਥੋੜੀ ਹੀਟ ਤੇ ਕਰਕੇ ਨਾ ਘਟੀ ਆ।
ਤੇ ਦੁੱਧ? ਠੀਕ ਹੈ,
ਉਹ ਇਹਦੇ ਨਾਲ ਦੀਆਂ ਵੱਛੀਆਂ ਭਾਜੀ ਦਸ ਦਸ ਹਜ਼ਾਰ ਦੀਆਂ ਅਮਸਰਾਂ ਮਿਲਦੀਆਂ ਵਾ ਆਪਣੇ ਬਾਹਰ ਇੱਥੇ ਡੇਅਰੀ ਫਾਰਮ ਆ, ਉਹ ਵੱਛੀਆਂ ਪੰਦਰਾਂ ਪੰਦਰਾਂ ਹਜ਼ਾਰ ਦੀਆਂ ਜੰਮਦੀਆਂ ਦਿੰਦੇ ਨਿੱਕੀਆਂ ਨਿੱਕੀਆਂ।
ਠੀਕ ਹੈ ਜੀ।
ਹਾਂਜੀ, ਬਾਕੀ ਪਲੀ ਜੁੜੀ ਵੈੜ ਆ ਬਹੁਤ ਜ਼ਿਆਦਾ ਚੰਗੀ।
ਬਾਕੀ ਇਹ ਆ ਕਿ ਇਹਨੇ ਦੁੱਧ ਵੀ ਦੇਣਾ ਹੈ।
ਮੈਂ ਨਾ ਵਜਨ ਵੇਖੋ ਭਾਜੀ, ਵੱਛੀ ਪੂਰੀ ਰਾਜੀ ਆ, ਫੁੱਲ ਸਾਈਜ਼ ਆ, ਲੇਵਾ ਲੂਆ ਵੀ ਸਾਰੀ ਨਿੱਗਰ ਵੱਛੀ ਜਿੰਨੀ।
ਠੀਕ ਹੈ ਜੀ। ਤੇ ਹੁਣ ਜਿਹੜੀ ਆ ਵਾ ਦੂਸਰੇ ਨੰਬਰ ਤੇ?
ਇਹਦਾ ਭਾਜੀ ਸੂਆ ਤੀਜਾ ਜੇ, ਇਹਦੇ ਕੋਲ ਅੱਠ ਲੀਟਰ ਦੁੱਧ ਦਾ ਪੱਕਾ, ਸੱਤ ਲਾਓ ਤੁਸੀਂ, ਸੱਤ ਲੀਟਰ ਦੀ ਆਪਾਂ ਗਾਰੰਟੀ ਦੇਵਾਂਗੇ, ਕੋਈ ਧਾਰ ਵੀ ਨਾ ਮਾਰੇ।
ਅੱਛਾ। ਅੱਛਾ, ਇਹ ਬਣੀ ਗਾਂ ਕਿ ਨਹੀਂ?
ਇਹਨੂੰ ਭਾਜੀ ਅੱਜ ਦਸ ਦਿਨ ਹੋ ਗਏ ਬਣੀ ਨੂੰ,
ਲਿਆ ਖੋਲੋ ਫਿਰ ਤੋਰ ਦਈਏ। ਉਹ ਤਰ੍ਹਾਂ ਵੀ ਠੰਡੀ ਧੀਰੀ ਜੇ।
ਠੰਡੀ ਠੰਡੀ ਰੱਸੀ ਕਿਸੇ ਨੂੰ ਨਹੀਂ ਕੋਈ।
ਇਹਦੇ ਕੋਲ ਪੱਕਾ ਦੁੱਧ ਹੈਗਾ ਜੀ ਸੱਤ ਲੀਟਰ।
ਪੱਕਾ ਭਾਜੀ ਸੱਤ ਲੀਟਰ ਆ, ਸੱਤਾਂ ਤੋਂ ਤਾਂ ਹੀ ਹੋਊਗਾ, ਘੱਟ ਨਹੀਂ ਹੈਗਾ।
ਤੇ ਇਹਦਾ ਮੁੱਲ
ਇਹਦਾ ਮੁੱਲ ਬਿਲਕੁਲ ਜਾਇਜ਼ ਹੀ ਆ ਭਾਜੀ, ਮੁੱਲ ਸੋਲਾਂ ਹਜ਼ਾਰ ਆ, ਚੌਦਾਂ ਦੀ ਦੇ ਦਾਂਗੇ ਜੈਸ ਨੂੰ, ਜੈਸ ਨੌ ਚੌਦਾਂ ਦੀ।
ਕਿੰਨਾ? ਅੱਛਾ, ਜੱਸ ਨੌ ਚੌਦਾਂ ਦੇ। ਤੇ ਹੁਣ ਆ ਜਿਹੜੀ ਆ ਗਈ ਆਪਣੇ ਕੋਲ।
ਇਹ ਭਾਜੀ ਆ ਵੱਛੀ ਦੂਜਾ ਸੂਆ ਜੇ, ਉਹ ਤਾਂ ਕਹਿੰਦੇ ਪੰਦਰਾਂ ਦਿਨਾਂ ਦੀ ਸੂਈ ਆ, ਪਰ ਤੁਸੀਂ ਮਹੀਨੇ ਦੀ ਲਾਓ ਤਾਜੀ, ਉਹ ਤਾਂ ਮੈਲਾ ਆਪਣੇ ਕੋਲ ਮਾਰਿਆ ਨੇ ਆਣ ਕੇ, ਬੱਚਾ ਨਹੀਂ ਹੈਗਾ, ਬੱਚਾ ਮਰਿਆ ਵਾ।
ਅੱਛਾ। ਅੱਛਾ, ਬੱਚਾ ਹੈਗਾ ਇਹਦਾ? ਅੱਛਾ, ਦਸ ਲੀਟਰ ਹੈਗਾ ਪੱਕਾ ਦੁੱਧ।
ਦਸ ਲੀਟਰ ਦੁੱਧ ਮੌਕੇ ਦਾ ਰੈਡੀ ਭਾਜੀ, ਪੱਕਾ ਭਾਜੀ, ਪੱਕਾ ਦੁੱਧ ਆਪਣੇ ਘਰੋਂ ਚਵਾ ਕੇ ਦੇਵਾਂਗੇ ਦਸ ਲੀਟਰ।
ਲਿਆ ਫਿਰ ਤੋਰੋ। ਇਹਦਾ ਬੱਚਾ ਜਿਹੜਾ ਮਰ ਗਿਆ ਵਾ।
ਆਇਰ ਸ਼ਹਿਰ ਚ ਆਉਂਦੀ ਲਾਲ ਲਾਲ ਡੱਬੀ ਭਾਜੀ,
ਬਾਕੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ ਤੇ ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, ਆਪਣੀ ਚਵਾਈ ਜ਼ਰੂਰ ਕਰਕੇ ਖੜਿਆ ਕਰੋ। ਸਾਡੀ ਤੇ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ ਕਿ ਆਪਣੀ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸ਼ੂ ਪਸੰਦ ਕਰਕੇ ਆਪਣੀ ਸਮਝ ਨਾਲ ਖੜਿਆ ਕਰੋ।
ਪੱਕਾ ਭਾਜੀ ਦਸ ਕਿਲੋ ਦੁੱਧ ਮੌਕੇ ਤੇ ਰੈਡੀ ਆ ਇਸ ਟਾਈਮ।
ਠੀਕ ਹੈ ਜੀ,
ਬਾਕੀ ਠੰਡੀ ਧੀਰੀ ਆ, ਕੋਈ ਗੱਲ ਨਹੀਂ, ਉਹ ਥਣ ਭਾਜੀ ਕੱਲਾ ਕੱਲਾ ਲੱਗਾ, ਠੰਡੀ ਕੋਈ ਉਹੋ ਜਿਹੀ ਰੱਸੀ ਰੁੱਸੀ ਨਹੀਂ ਪਾਉਣੀ, ਕੋਈ ਹਿੱਲਣ ਵਾਲੀ ਗੱਲ ਨਹੀਂ, ਭਾਵੇਂ ਵੰਡ ਪਾਓ ਭਾਵੇਂ ਨਾ ਪਾਓ।
ਠੀਕ ਹੈ ਜੀ। ਤੇ ਇਹਦਾ ਮੁੱਲ?
ਮੁੱਲ ਇਹਦਾ ਭਾਜੀ ਬਾਈ ਹਜ਼ਾਰ ਆ, ਵੀਹ ਹਜ਼ਾਰ ਹੀ ਦੇ ਦਾਂਗੇ ਜੱਸ ਨੂੰ।
ਅੱਛਾ, ਵੀਹ ਹਜ਼ਾਰ ਦੀ ਦੇ ਦੋਗੇ।
ਬਿਲਕੁਲ ਭਾਜੀ, ਵੇਖੋ ਛੋਟਾ ਜਿਹਾ ਮੁੱਲ ਪਾਇਆ, ਕੋਈ ਦਸ ਲੀਟਰ ਪੱਕਾ ਦੁੱਧ ਭਾਜੀ, ਮਿਲਦੀ ਨਹੀਂ ਪਰ ਆਪਾਂ ਦੇ ਦੇਣੀ ਆ, ਅੱਜ ਨਵਾਂ ਸਾਲ ਆ, ਆਫਰ ਹੀ ਲਾ ਦੇਣੇ।
ਤੇ ਦੁੱਧ ਦਸ ਲੀਟਰ ਘਰੋਂ ਚਵਾ ਦੇ। ਠੀਕ। ਅੱਛਾ, ਠੀਕ ਹੈ ਜੀ।
ਆਹ ਵੈੜ ਆ ਭਾਜੀ ਆਪਣੇ ਘਰ ਦੀ ਪਾਲੀ ਵੱਛੀ।
ਅੱਛਾ।
ਹਾਂਜੀ, ਇਹ ਮੂੰਹ ਦੋ ਦੰਦ ਦਾ ਵੱਛੀ, ਇੱਕ ਵਾਰੀ ਬਣੀ ਆਪਣੇ ਕੋਲ ਪਰ ਖਾਲੀ ਨਿਕਲ ਆਈ ਆ, ਹੁਣ ਮੇਰਾ ਵੀਰ ਕੋ ਖੜ ਕੇ ਬਣਾ ਲੇ, ਇੱਕ ਵਾਰੀ ਖੋਲ ਕੇ ਵਿਖਾ ਦੇ
ਅੱਛਾ। ਅੱਛਾ। ਅੱਛਾ, ਇਹ ਘਰ ਦੀ ਪਾਲੀ ਆ।
ਘਰ ਦੀ ਭਾਜੀ। ਇਹਦੇ ਦੰਦ ਭਾਜੀ ਮੜੇ ਚੈੱਕ ਕਰਾ ਦੇ,
ਲਿਆ ਚੈੱਕ ਕਰਾ ਦਾ ਦੰਦ ਇਹਦੇ।
ਆਹ ਵੇਖੋ ਦੋਂਦੀ ਜੇ
ਹਾਂ, ਦੇਖ ਸਕਦੇ ਜੇ, ਪੂਰੀ ਦੋਂਦੀ ਹੋਈ ਨਹੀਂ, ਇਹ ਦੋਂਦੀ ਹੋਣ ਦੀ ਆ।
ਹੋਣ ਦੀ ਭਾਜੀ, ਇਹ ਖੀਰੀ ਲਾ ਲਓ ਮੈਂ ਦੋਂਦੀ ਲਾ ਲਓ
ਤੇ ਇੱਕ ਵਾਰੀ ਕਹਿੰਦੇ ਕਿ ਟੀਕਾ ਭਰਾਇਆ ਤੇ ਉਦੋਂ ਦੁਬਾਰਾ ਖਾਲੀ ਨਿਕਲ ਆਈ ਜਿਹੜੀ।
ਨਹੀਂ ਭਰਾਇਆ। ਇਹ ਦੋ ਹੀ ਜੋੜਾ ਇੱਕ ਫਿਰ ਚਲ ਗਈ ਤੇ ਇੱਕ ਰਹਿ ਗਈ।
ਉਹ ਤਰ੍ਹਾਂ ਝੋਲੀ ਝੋਲੀ ਚੰਗੀ ਆ ਥੱਲੇ।
ਪੂਰੀ ਭਾਜੀ। ਇਹਦਾ ਮਾਂ ਦਾ ਬਾਈ ਕਿਲੋ ਦੁੱਧ ਸੀ, ਸਾਹੀਵਾਲ ਗਾਂ ਦੀ ਕ੍ਰੋਸ ਵੱਛੀ ਆ, ਗਾੜੀ ਹੁਣ ਕ੍ਰੋਸ ਚ ਆ ਗਈ ਆ, ਉਹ ਸਾਹੀਵਾਲ ਹੀ ਪਿਓਰ ਵੱਛੀ।
ਅੱਛਾ, ਤੇ ਇਹਦਾ ਮੁੱਲ
ਮੁੱਲ ਇਹ ਭਾਜੀ ਛੋਟਾ ਹੀ ਇਹਦਾ, ਛੇ ਹਜ਼ਾਰ ਦੀ ਦੇ ਦਿੰਦੇ, ਪੰਜ ਹਜ਼ਾਰ ਦੀ ਜੈਸ ਨੋ ਭਾਜੀ, ਜੈਸ ਨੋ।
ਕਿੰਨਾ? ਛੇ ਹਜ਼ਾਰ ਦੀ। ਠੀਕ ਹੈ, ਪੰਜ ਹਜ਼ਾਰ ਦੀ ਵੱਛੀ ਦੇ ਦੇਣੀ ਹੈ।
ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ ਭਾਜੀ।
ਠੀਕ ਹੈ ਜੀ।
ਮੇਰਾ ਮਾਲ ਭਾਜੀ ਸਾਰੇ ਵੀਰ ਇੱਥੇ ਆਉਂਦੇ ਆ, ਜਿੰਨਾ ਵੀ ਅੱਗੇ ਵੀਡੀਓ ਪਾਈਆਂ ਨਾ, ਇੱਥੇ ਵੀਰ ਆਪਣੀ ਚੁਆਈ ਕਰਕੇ ਹੱਥੀਂ ਖੜਦੇ ਆ।
ਅੱਛਾ। ਅੱਛਾ, ਠੀਕ ਹੈ ਜੀ।
ਹਾਂਜੀ, ਨਾ ਮੈਂ ਸਾਈ ਪਾਉਂਦਾ ਜੇ ਵੀਡੀਓ 'ਚ ਵੀ ਇੱਕ ਬੇਨਤੀ ਕਰਦਾ, ਨਾ ਮੇਰਾ ਜੀਪੇ ਚੱਲਦਾ ਨਾ ਗੂਗਲ ਪੇ, ਕੁਝ ਨਹੀਂ ਚੱਲਦਾ ਹੈਗਾ।
ਅੱਛਾ। ਅੱਛਾ, ਗੂਗਲ ਪੇ ਨਹੀਂ ਚੱਲਦਾ।
ਐਦਾਂ ਹੀ ਵੀਰ ਹੁਣੀ ਇੱਥੇ ਆਉਂਦੇ ਆ, ਐਦਾਂ ਹੀ ਜ਼ਬਾਨ ਸਿਰ ਤੇ ਮਾਲ ਜਾਣ ਡਿਆ ਆਪਣਾ।
ਅੱਛਾ। ਅੱਛਾ,
ਹਾਂਜੀ, ਇੱਥੇ ਆਣ ਕੇ ਤਸੱਲੀ ਕਰਕੇ ਆਪਣੀ ਲੈ ਜਾਂਦੇ ਲੱਦ ਕੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਆ ਪਸ਼ੂ ਜਿਹੜੇ ਵੀਰ ਜੀ ਹੁਣਾਂ ਨੇ ਟੋਟਲ।
ਆਹ ਤੇ ਵੀਰ ਜੀ ਕਿਤੇ ਗਾਂ ਬਣ ਗਈ ਨਾ ਤਾਜੀ ਤੇ ਵੱਛੀ ਬੜੇ ਰੁਪਈਆਂ ਦੀ ਭਾਜੀ, ਸੱਤਰ ਪਝੱਤਰ ਹਜ਼ਾਰ ਦੀ ਵੈੜ ਆਏ।
ਅੱਛਾ।
ਹਾਂਜੀ।
ਹਾਂਜੀ, ਬਾਕੀ ਕੋਈ ਵੀਰ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।